ਦੇਗ ਚਲਾਈ, ਤੇਗ ਵਾਹੀ, ਲਿਖ ਸੁਣ ਕੇ ਅਣਡਿਠ ਕੀਤਾ। ਜਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ
ਗੁਰੂ ਜੀ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਟੀਆਂ ਜੱਤੀਆਂ ਦਾ ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਕੀਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੰਘੀ ਕੇਸਾਂ ਸਵਾਸਾਂ ਸੰਗ ਨਿਭਾਈ, ਸਮੂਹ ਪੁਰਾਤਨ ਅਤੇ ਵਰਤਮਾਨ ਸ਼ਹੀਦਾਂ ਸਿੰਘਾਂ ਸਿੰਘਣੀਆਂ ਧੰਨਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ, ਨਿਸ਼ਾਨਾਂ, ਝੰਡਿਆਂ, ਬੁੱਗਿਆਂ ਦਾ ਤੇ ਬੋਲੋ ਜੀ।
ਤਾਰਾਂ ਤਾਰਾਂ ਪਹਿਲਾਂ ਸੰਗਲ ਆਪਣੇ ਪੂਰੇ ਕਰੋ। 4 ਨੰਬਰ ਵਾਲਾ ਸੰਗਲ, 4 ਨੰਬਰ ਵਾਲਾ, 4 ਨੰਬਰ ਵਾਲਾ ਸੰਗਲ ਆ 4 ਨੰਬਰ ਆ, 4 ਨੰਬਰ।
ਆਪਣੀ ਕਲਾ ਜਿਵ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਕੇਤਾ ਤਾਣ ਸਵਾਲਿਓ ਰੂਪ, ਕੇਤੀ ਦਾਤ ਜਾਣੈ ਕੌਣ ਪੂਤ। ਕੀਤਾ ਵਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਕੁਦਰਤ ਕਵਨ ਕਹਾ ਵਿਚਾਰ, ਵਾਰੇ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਪ।
ਉਹ ਮਾਸਟਰ ਰਹਿ ਗਿਆ। ਇਹ ਗਲਤੀ ਨਾ ਹੋਵੇ। ਆਹ ਤਾਰ ਉੱਪਰ ਨਾ ਕਰੋ। ਹੈਲੋ, ਆਹ ਤਾਰ ਥੱਲੇ ਲਾਓ, ਉੱਤੇ ਨਾ ਕਰੋ, ਉੱਤੇ ਨਾ ਕਰੋ ਤਾਰ।
ਚਲੋ ਉਧਰ ਨੂੰ ਰੱਖੋ। ਚੰਗੀ ਤਰ੍ਹਾਂ ਕੱਸੋ ਪਹਿਲਾਂ, ਟਾਈਟ ਟਾਈਟ ਕਰੋ ਪਹਿਲਾਂ। ਵਿਚਾਰੇ ਇੱਥੇ
ਰਕਾਬ ਕੱਸੋ ਹੁਣ ਰਕਾਬ। ਨਹੀਂ ਨਹੀਂ, ਕੋਈ ਨਹੀਂ, ਆਪੇ ਹੀ ਆ ਜਾਣੀ ਥੱਲੇ।
ਤੇ ਬ੍ਰਹਮ ਗਿਆਨੀ ਮਹਾਂਪੁਰਖ ਸ਼੍ਰੀਮਾਨ ਧੰਨ ਧੰਨ babajawahardasji ਮਹਾਂਪੁਰਖਾਂ ਦੇ ਪਾਵਨ ਸਥਾਨਾਂ ਉੱਪਰ ਸਾਲਾਨਾ ਸ੍ਰੀ NISHAN SAHIB ਜੀ ਦੇ ਜੋੜ ਮੇਲੇ ਜਥੇਬੰਦੀ ਦਮਦਮੀ ਟਕਸਾਲ ਮੌਜੂਦਾ ਮਹਾਂਪੁਰਖ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਪ੍ਰਧਾਨ ਸੰਤ ਸਮਾਜ ਮਹਾਂਪੁਰਖਾਂ ਦੀ ਯੋਗ ਅਗਵਾਈ ਦੇ ਵਿੱਚ ਅਤੇ ਸਮੁੱਚਾ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਸਤਿਗੁਰੂ ਜੀ ਸਾਲਾਨਾ ਸਮਾਗਮ ਮਹਾਂਪੁਰਖੋ ਪਰਸੋਂ ਦੇ ਰੋਜ਼ ਤੋਂ।
ਸਤਿ ਸ੍ਰੀ ਅਕਾਲ।
ਹੁਣ ਰੁਕ ਜਾਓ, ਪਹਿਲਾਂ ਸੰਗਲ ਪਾਓ, ਸੰਗਲ ਪਾਓ ਵਿੱਚ, ਸੰਗਲ ਪਾਓ ਵਿੱਚ।